4 ਰੋਜ਼ਾ ਗਮਸਾ ਐਗਜ਼ੀਬਿਸ਼ਨ ਜਿਹੜੀ ਲੁਧਿਆਣਾ ਸ਼ਹਿਰ ਦੇ ਵਿੱਚ ਲੱਗੀ ਸੀ, ਅੱਜ ਸਮਾਪਤ ਵੀ ਹੋ ਰਹੀ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਗਮਸਾ ਐਕਸਪੋ ਜਿਹੜਾ 10th edition ਹੈ 2026 ਦੇ ਵਿੱਚ, ਉਹਦਾ ਅੱਜ ਚੌਥਾ ਦਿਨ ਹੈ। ਲੇਕਿਨ ਇਹ ਚਾਰੇ ਦਿਨਾਂ ਦੇ ਵਿੱਚ ਬਹੁਤ ਬੜਾ ਫੁੱਟਫਾਲ ਦੇਖਣ ਨੂੰ ਮਿਲਿਆ, ਲੋਕਾਂ ਦਾ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ ਔਰ ਲੁਧਿਆਣੇ ਦੇ ਵਿੱਚੋਂ, ਅੰਮ੍ਰਿਤਸਰ, ਪੂਰੇ ਪੰਜਾਬ ਦੇ ਵਿੱਚੋਂ, ਈਵਨ ਦਿੱਲੀ ਔਰ ਸਾਊਥ ਦੇ ਵਿੱਚੋਂ ਵੀ ਬਹੁਤ ਕਸਟਮਰਾਂ ਦਾ ਰੁਝਾਨ ਨਜ਼ਰ ਆਇਆ। ਗਮਸਾ ਐਕਸਪੋ ਜਿਹੜੀ ਹੈਗੀ ਆ, ਹੁਣ ਇਸ ਵੇਲੇ ਨਾਰਥ ਦੀ ਸਭ ਤੋਂ ਬੜੀ ਐਗਜ਼ੀਬਿਸ਼ਨ ਆ। ਜਿੱਡਾ ਬੜਾ ਇਹ ਸ਼ੋਅ ਲੱਗਦਾ, ਜਿਸ ਤਰੀਕੇ ਨਾਲ ਇਹ ਸ਼ੋਅ ਲੱਗਦਾ ਹੈਗਾ ਵਾ, ਤੇ ਇੱਥੇ ਤਕਰੀਬਨ ਹਰ ਜਿਹੜਾ ਕਸਟਮਰ ਆ ਜੋ ਕਿ ਟੈਕਸਟਾਈਲ ਦੀ ਲਾਈਨ ਦੇ ਵਿੱਚ ਆ, ਉਹ ਇੱਥੇ ਆਉਣਾ ਪਸੰਦ ਕਰਦਾ ਹੈਗਾ ਔਰ ਇਸ ਵਾਰ ਵੀ ਬਹੁਤ ਜ਼ਿਆਦਾ ਰਸ਼ ਪਿਆ ਇੱਥੇ ਔਰ ਬਹੁਤ ਅੱਛੀ ਰਹੀ ਐਗਜ਼ੀਬਿਸ਼ਨ।
ਲੱਗਦਾ ਬਈ ਲੁਧਿਆਣਾ ਸ਼ਹਿਰ ਜਿਹਦੀ ਪਛਾਣ ਟੈਕਸਟਾਈਲ ਕਰਕੇ ਹੁੰਦੀ ਸੀ, ਇਹਦੀ ਹੌਜ਼ਰੀ ਕਰਕੇ, ਕੱਪੜਿਆਂ ਕਰਕੇ, ਮੁੜ ਤੋਂ ਲੋਕ ਦੁਬਾਰਾ ਲੁਧਿਆਣਾ ਦਾ ਰੁਖ ਕਰ ਰਹੇ ਨੇ?
ਦੇਖੋ, ਇਸ ਵੇਲੇ ਹੁਣ ਵੀ ਥੋੜਾ ਨਾ USA ਨੇ ਵੀ ਟੈਰਿਫ ਖਤਮ ਕੀਤਾ ਹੈਗਾ ਵਾ ਜਾਂ ਹੋਰ ਵੀ ਕੀਤਾ, ਇਸੇ ਕਾਰਨ ਪਿੱਛੇ ਇਸ ਵੇਲੇ ਨਾ ਮਸ਼ੀਨਰੀ ਨੂੰ ਵਧਾਉਣ ਦਾ, ਪ੍ਰੋਡਕਸ਼ਨ ਵਧਾਉਣ ਦਾ ਜਾਂ ਕੁਆਲਿਟੀ ਨੂੰ ਮੇਨਟੇਨ ਕਰਨ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਔਰ ਇਹ ਐਗਜ਼ੀਬਿਸ਼ਨ ਦੇ ਦੌਰਾਨ ਕਾਫੀ ਚੀਜ਼ਾਂ ਜਿਹੜੀਆਂ ਨਵੀਆਂ ਵੀ ਆਈਆਂ ਹੈਗੀਆਂ। ਇਸ ਕਾਰਨ ਸਾਰੇ ਲੋਕਾਂ ਦਾ ਜਿਹੜਾ ਰੁਝਾਨ ਆ ਇਹਨਾਂ ਨੂੰ ਦੇਖਣ ਦਾ ਤੇ ਇੱਥੇ ਆਉਣ ਦਾ, ਨਵੀਂ ਟੈਕਨੋਲੋਜੀ ਨੂੰ ਅਡਾਪਟ ਕਰਨ ਦਾ ਹੈਗਾ। ਇਸੇ ਕਾਰਨ ਪਿੱਛੇ ਇੱਥੇ ਕਾਫੀ ਰਸ਼ ਰਿਹਾ।
ਨਰਿੰਦਰ ਇੰਟਰਨੈਸ਼ਨਲ ਨੂੰ ਵੀ ਲਗਾਤਾਰ ਲੋਕਾਂ ਦਾ ਪਿਆਰ ਮਿਲਦਾ ਹੋਇਆ ਨਜ਼ਰ ਆ ਰਿਹਾ। ਹਰ ਸਾਲ ਜਿਹੜੇ ਵਿਜ਼ਿਟਰਸ ਨੇ, ਉਹਨਾਂ ਦੀ ਸੰਖਿਆ ਦੇ ਵਿੱਚ ਵਾਧਾ ਹੋ ਰਿਹਾ।
ਦੇਖੋ, ਮੈਨੂੰ ਐਜ਼ ਏ ਨਰਿੰਦਰ ਇੰਟਰਨੈਸ਼ਨਲ ਲਗਾਉਂਦੇ ਹੋਏ, ਇਹ ਚੀਜ਼ ਐਗਜ਼ੀਬਿਸ਼ਨਸ ਵਗੈਰਾ 'ਚ ਪਾਰਟਿਸਿਪੇਟ ਕਰਦੇ ਹੋਏ ਅੱਜ 35 ਸਾਲ ਹੋ ਗਏ ਔਰ 40 ਸਾਲ ਤੋਂ ਅਸੀਂ ਮਸ਼ੀਨਰੀ ਦੀ ਲਾਈਨ 'ਚ ਹੈ। ਹਰ ਸਾਲ ਅਸੀਂ ਕੋਸ਼ਿਸ਼ ਕੀਤੀ ਹੈ ਕਿ ਲੁਧਿਆਣੇ ਨੂੰ ਜਾਂ ਪੂਰੀ ਇੰਡਸਟਰੀ ਨੂੰ ਕੋਈ ਨਾ ਕੋਈ ਅੱਛਾ ਪ੍ਰੋਡਕਟ ਮਿਲੇ। ਜਿਹੜੀਆਂ ਚੀਜ਼ਾਂ ਚਾਈਨਾ ਤੋਂ ਬਹੁਤ ਵੱਡੇ ਲੈਵਲ ਤੇ ਇੰਪੋਰਟ ਹੁੰਦੀਆਂ, ਸਾਡਾ ਮਨ ਹੁੰਦਾ ਕਿ ਉਹ ਇੱਥੇ ਅਸੀਂ ਕਸਟਮਰ ਨੂੰ ਸਿਖਾਈਏ ਕਿ ਕਿੱਦਾਂ ਬਣ ਸਕਦੀਆਂ ਔਰ ਇਹਦੇ ਵਿੱਚ ਅਸੀਂ ਬੜੀ ਕਾਮਯਾਬੀ ਵੀ ਹਾਸਲ ਕੀਤੀ ਹੈ। ਅੱਜ ਕੱਲ੍ਹ ਇੰਡਸਟਰੀ ਕਾਫੀ ਜ਼ਿਆਦਾ ਗਰੋ ਹੋਈ ਹੈ। ਹਰਿਆਣਾ ਦੀ, ਪਾਣੀਪਤ, ਲੁਧਿਆਣਾ ਦੀ ਇੰਡਸਟਰੀ ਬਹੁਤ ਜ਼ਿਆਦਾ ਗਰੋ ਹੋਈ ਹੈ। ਇਸ ਵਾਰ ਵੀ ਸਾਡੇ ਸਟੈਂਡ ਤੇ ਬਹੁਤ ਅੱਛਾ ਲੋਕਾਂ ਦਾ ਅਟਰੈਕਸ਼ਨ ਪੁਆਇੰਟ ਰਿਹਾ। ਬਹੁਤ ਸਾਰੀਆਂ ਚੀਜ਼ਾਂ ਅਸੀਂ ਨਵੀਆਂ ਪੇਸ਼ ਕੀਤੀਆਂ, ਜਿਨ੍ਹਾਂ ਦਾ ਮੇਰਾ ਖਿਆਲ ਆਉਣ ਵਾਲੇ ਦਿਨਾਂ 'ਚ ਸਾਰੇ ਜਿਹੜੇ ਸਾਡੇ ਕਸਟਮਰ ਆ ਜਾਂ ਜਿਹੜੇ ਬੰਦੇ ਨੇ ਵਿਜ਼ਿਟ ਕੀਤਾ, ਉਹਨਾਂ ਨੂੰ ਬਹੁਤ ਫਾਇਦਾ ਹੋਏਗਾ ਜੀ।